ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਲੰਬੀ ਤੇ ਖੁਸ਼ ਜ਼ਿੰਦਗੀ ਬਤੀਤ ਕਰਨ ਲਈ ਵੱਡੀ ਉਮਰ ਦੇ ਵਿਅਕਤੀਆਂ ਲਈ ਜਾਪਾਨ ਦੇ ਡਾਕਟਰ ਰਡੈਂਕੀ ਦੁਆਰਾ ਸੁਝਾਏ ਕੁਝ ਨੁਕਤਿਆਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਾਪਾਨ ਦੇ ਲੋਕ ਆਪਣੀ ਲੰਬੀ, ਖੁਸ਼ ਤੇ ਸਿਹਤਮੰਦ ਜ਼ਿੰਦਗੀ ਬਤੀਤ ਕਰਨ ਲਈ ਸੰਸਾਰ ਭਰ ਵਿੱਚ ਪ੍ਰਸਿੱਧ ਹਨ। ਜਿੱਥੇ ਬਹੁਤ ਸਾਰੇ ਦੇਸ਼ਾਂ ਵਿੱਚ 90 ਸਾਲਾਂ ਦੇ ਵਿਅਕਤੀ ਵੀ ਬਹੁਤ ਘੱਟ ਗਿਣਤੀ ਵਿੱਚ ਨਜ਼ਰ ਆਉਂਦੇ ਹਨ, ਉੱਥੇ ਜਾਪਾਨ ਵਿੱਚ ਅਕਸਰ 100 ਸਾਲ ਤੋਂ ਵੱਧ ਉਮਰ ਦੇ ਵਿਅਕਤੀ ਵੱਡੀ ਗਿਣਤੀ ਵਿੱਚ ਵੇਖਣ ਨੂੰ ਮਿਲਦੇ ਹਨ। ਜਾਪਾਨ ਦੇ ਇੱਕ ਡਾਕਟਰ ਹਡੈਕੀ ਨੇ ਵੱਡੀ ਉਮਰ ਦੇ ਵਿਅਕਤੀਆਂ ਲਈ ਖੁਸ਼ਗਵਾਰ ਜ਼ਿੰਦਗੀ ਬਤੀਤ ਕਰਨ ਲਈ ਇੱਕ ਪੁਸਤਕ ਲਿਖੀ, ਦਾ 80 ਈਅਰ ਓਲਡ ਵਾਲ। ਇਹ ਪੁਸਤਕ ਧੜਾ ਧੜ ਵਿਕਣ ਵਾਲੀ ਬੈਸਟ ਸੈਲਰ ਪੁਸਤਕ ਸਿੱਧ ਹੋਈ। ਇਸ ਪੁਸਤਕ ਵਿੱਚ ਲੰਬੀ, ਸਿਹਤਮੰਦ ਤੇ ਖੁਸ਼ ਜ਼ਿੰਦਗੀ ਬਤੀਤ ਕਰਨ ਲਈ ਕੁਝ ਸੁਝਾਅ ਦਿੱਤੇ ਗਏ ਸਨ। ਤਾਂ ਆਓ ਤੁਸੀਂ ਵੀ ਜਾਣੋ ਕਿ ਉਹ ਮਹੱਤਵਪੂਰਨ ਸੁਝਾਅ ਕਿਹੜੇ ਹਨ ਜੋ ਲੰਬੀ ਤੰਦਰੁਸਤ ਜ਼ਿੰਦਗੀ ਲਈ ਜ਼ਰੂਰੀ ਹਨ। ਨੰਬਰ 1, ਰੋਜ਼ਾਨਾ ਸੈਰ ਕਰੋ। ਨੰਬਰ 2, ਜਦੋਂ ਗੁੱਸੇ ਵਿੱਚ ਹੋਵੋ ਤਾਂ ਡੂੰਘੇ ਸਾਹ ਲਓ। ਨੰਬਰ 3, ਆਪਣੇ ਸਰੀਰ ਨੂੰ ਓਨਾ ਚਿਰ ਹਿਲਜੁਲ ਵਿੱਚ ਰੱਖੋ ਜਦੋਂ ਤੱਕ ਕਿ ਤੁਸੀਂ ਥੱਕ ਨਾ ਜਾਓ। ਨੈਕਸਟ, ਏਸੀ ਦੀ ਵਰਤੋਂ ਕਰਦੇ ਹੋ ਤਾਂ ਕਾਫੀ ਪਾਣੀ ਪੀਓ। ਨੈਕਸਟ, ਵੱਡਿਆਂ ਲਈ ਡਾਇਪਰਸ ਵੀ ਠੀਕ ਹਨ, ਉਹ ਫਾਇਦੇਮੰਦ ਹੀ ਹੁੰਦੇ ਹਨ। ਸੈਰ ਤੁਹਾਡੇ ਦਿਮਾਗ ਲਈ ਵੀ ਚੰਗੀ ਹੁੰਦੀ ਹੈ, ਇਸ ਲਈ ਰੋਜ਼ਾਨਾ ਸੈਰ ਕਰਨ ਦੀ ਆਦਤ ਪਾਓ। ਭੁੱਲ ਜਾਣ ਦੀ ਪ੍ਰਕਿਰਿਆ ਉਮਰ ਕਰਕੇ ਨਹੀਂ, ਬਲਕਿ ਇਸ ਲਈ ਹੁੰਦੀ ਹੈ ਕਿ ਤੁਸੀਂ ਦਿਮਾਗ ਦੀ ਵਰਤੋਂ ਨਹੀਂ ਕਰਦੇ। ਨੈਕਸਟ ਹੈ, ਬਹੁਤ ਜ਼ਿਆਦਾ ਦਵਾਈਆਂ ਦੀ ਵਰਤੋਂ ਨਾ ਕਰੋ। ਬਲੱਡ ਪ੍ਰੈਸ਼ਰ ਜਾਂ ਸ਼ੂਗਰ ਨੂੰ ਕੰਟਰੋਲ ਕਰਨ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਹੁੰਦੀ। ਨੈਕਸਟ ਹੈ ਪੁਆਇੰਟ, ਇਕੱਲੇ ਹੋਣ ਦਾ ਇਹ ਭਾਵ ਨਹੀਂ ਕਿ ਤੁਸੀਂ ਇਕਾਂਤ ਵਿੱਚ ਹੋ ਤੇ ਇਸ ਤੋਂ ਨਾ ਘਬਰਾਓ। ਕਦੇ-ਕਦੇ ਥੋੜ੍ਹਾ ਸੁਸਤ ਹੋ ਜਾਣ ਵਿੱਚ ਵੀ ਠੀਕ ਹੀ ਹੁੰਦਾ ਹੈ। ਨੈਕਸਟ ਹੈ, ਡਰਾਈਵਿੰਗ ਰਿਸਕੀ ਹੋ ਸਕਦੀ ਹੈ, ਇਸ ਲਈ ਇਹ 'ਤੇ ਦੋ ਵਾਰੀ ਸੋਚੋ, ਯਾਨੀ ਕਿ ਇਸ ਤੋਂ ਥੋੜ੍ਹਾ ਦੂਰ ਹੀ ਰਹਿਣ ਦੀ ਕੋਸ਼ਿਸ਼ ਕਰੋ। ਨੈਕਸਟ ਹੈ, ਜੋ ਤੁਹਾਨੂੰ ਪਸੰਦ ਹੋਵੇ ਉਹ ਕਰੋ ਤੇ ਜੋ ਪਸੰਦ ਨਾ ਹੋਵੇ ਉਸ ਤੋਂ ਦੂਰ ਹੀ ਰਹੋ। ਨੈਕਸਟ, ਤੁਹਾਡੇ ਵਿੱਚ ਅਜੇ ਵੀ ਖਾਹਿਸ਼ਾਂ ਹਨ ਤਾਂ ਇਹ ਆਮ ਗੱਲ ਹੈ।
ਸਿਰਫ ਘਰ ਵਿੱਚ ਹੀ ਅਟਕ ਕੇ ਨਾ ਰਹਿ ਜਾਓ, ਯਾਨੀ ਕਿ ਕੁਛ ਤੁਰ ਫਿਰ ਵੀ ਲਓ। ਉਹ ਖਾਓ ਜੋ ਤੁਹਾਨੂੰ ਪਸੰਦ ਹੋਵੇ। ਨੈਕਸਟ ਹੈ, ਥੋੜਾ ਫੈਟ ਵੀ ਠੀਕ ਰਹੇਗਾ। ਕਿਰਿਆਵਾਂ ਹੌਲੀ ਹੌਲੀ ਤੇ ਧਿਆਨਪੂਰਵਕ ਕਰੋ। ਜਿਹੜੇ ਲੋਕ ਤੁਹਾਨੂੰ ਪਸੰਦ ਨਾ ਹੋਣ, ਉਹਨਾਂ ਤੋਂ ਦੂਰੀ ਹੀ ਬਣਾ ਕੇ ਰੱਖੋ। ਹਰ ਵੇਲੇ ਟੀਵੀ ਨਾਲ ਨਾ ਚਿਪਕੇ ਰਹੋ। ਨੈਕਸਟ ਹੈ, ਜ਼ਿੰਦਗੀ ਵਿੱਚ ਭਰੋਸਾ ਸਭ ਰੱਖੋ, ਜ਼ਿੰਦਗੀ ਵਿੱਚ ਭਰੋਸਾ ਰੱਖੋ, ਸਭ ਠੀਕ ਹੋ ਜਾਵੇਗਾ। ਨੈਕਸਟ ਹੈ ਕਿ ਫਲ ਤੇ ਸਬਜ਼ੀਆਂ ਜ਼ਰੂਰ ਖਾਓ। ਸ਼ਾਵਰ ਦੀ ਵਰਤੋਂ ਲੰਬੇ ਸਮੇਂ ਤੱਕ ਨਾ ਕਰੋ। ਨੈਕਸਟ ਹੈ ਕਿ ਜੇ ਨੀਂਦ ਨਾ ਵੀ ਆਵੇ ਤਾਂ ਚਿੰਤਾ ਨਾ ਕਰੋ, ਯਾਨੀ ਕਿ ਇਹ ਕੋਈ ਚਿੰਤਾ ਵਾਲੀ ਬਹੁਤੀ ਗੱਲ ਨਹੀਂ ਹੈ। ਨੈਕਸਟ ਹੈ, ਉਹ ਕੰਮ ਕਰੋ ਜੋ ਤੁਹਾਨੂੰ ਖੁਸ਼ੀ ਦੇਣ। ਨੈਕਸਟ, ਜੋ ਮਹਿਸੂਸ ਕਰਦੇ ਹੋ ਤੁਹਾਨੂੰ ਉਹ ਕਹਿ ਦੇਣਾ ਚਾਹੀਦਾ ਹੈ। ਬਹੁਤ ਜ਼ਿਆਦਾ ਨਾ ਸੋਚੋ, ਯਾਨੀ ਕਿ ਓਵਰ ਥਿੰਕਿੰਗ ਨਾ ਕਰੋ, ਇਹ ਖਤਰਨਾਕ ਹੁੰਦੀ ਹੈ, ਹਾਨੀਕਾਰਕ ਹੁੰਦੀ ਹੈ। ਨੈਕਸਟ ਹੈ, ਫੈਮਿਲੀ ਡਾਕਟਰ ਦੀ ਚੋਣ ਵੀ ਜ਼ਰੂਰ ਕਰ ਲੈਣੀ ਚਾਹੀਦੀ ਹੈ। ਨੈਕਸਟ ਪੁਆਇੰਟ ਹੈ, ਇਹ ਜਰਾ ਕੁ ਬੱਚਿਆਂ ਵਾਲਾ ਹੈ, ਕਹਿੰਦਾ ਕਿ ਥੋੜਾ ਸ਼ਰਾਰਤੀ ਹੋਵੋ ਤੇ ਖੇਡਣ ਵਿੱਚ ਝਿਜਕ ਮਹਿਸੂਸ ਨਾ ਕਰੋ, ਯਾਨੀ ਕਿ ਬੱਚਿਆਂ ਵਾਂਗ ਥੋੜਾ ਵੱਡੀ ਉਮਰ ਦੇ ਵਿੱਚ ਸ਼ਰਾਰਤੀ ਹੋ ਜਾਣ ਦੇ ਵਿੱਚ ਵੀ ਕੋਈ ਬੁਰਾਈ ਨਹੀਂ ਹੈ ਤੇ ਕਹਿੰਦਾ ਝਿਜਕ ਵੀ ਮਹਿਸੂਸ ਨਾ ਕਰੋ ਇਹਦੇ 'ਚ। ਕਦੇ-ਕਦੇ ਆਪਣਾ ਮਨ ਬਦਲ ਵੀ ਲਓ, ਯਾਨੀ ਕਿ ਆਪਣੀ ਜਿੱਦ ਦੇ ਉੱਤੇ ਅੜੇ ਨਾ ਰਹੋ, ਯਾਨੀ ਕਿ ਜਿੱਦ ਦੇ ਉੱਤੇ ਅੜੇ ਰਹਿਣਾ ਵੱਡੇ ਆਦਮੀਆਂ ਦਾ, ਵੱਡੀ ਉਮਰ ਦੇ ਆਦਮੀਆਂ ਦਾ ਸੁਭਾਅ ਹੋ ਜਾਂਦਾ ਹੈ ਤੇ ਉਸ ਤੋਂ ਥੋੜਾ ਜਿਹਾ ਨਿਜਾਤ ਹਾਸਲ ਕਰਨੀ ਚਾਹੀਦੀ ਹੈ। ਨੈਕਸਟ ਪੁਆਇੰਟ ਦਿੱਤਾ ਹੈ ਕਿ ਵੱਡੀ ਉਮਰ ਵਿੱਚ ਜੇ ਯਾਦਾਸ਼ਤ ਘਟ ਜਾਵੇ ਤਾਂ ਚੰਗੀ ਹੈ, ਇਸ ਨਾਲ ਆਰਾਮ ਮਿਲਦਾ ਹੈ। ਨੈਕਸਟ ਪੁਆਇੰਟ ਜੋ ਲਿਖਿਆ ਗਿਆ ਸੀ ਉਹ ਇਹ ਕਿ ਆਪਣੇ ਆਪ ਨੂੰ ਜਵਾਨ ਰਹਿਣ ਲਈ ਇਸ ਤਰ੍ਹਾਂ ਮਹਿਸੂਸ ਕਰੋ ਜਿਵੇਂ ਕਿ ਤੁਸੀਂ ਜਵਾਨ ਹੀ ਹੋ। ਨੈਕਸਟ ਪੁਆਇੰਟ ਲਿਖਿਆ ਹੈ, ਸ਼ੋਹਰਤ ਦੇ ਪਿੱਛੇ ਨਾ ਭੱਜੋ, ਤੁਸੀਂ ਜੋ ਸ਼ੋਹਰਤ ਕਮਾ ਲਈ ਉਹ ਕਾਫੀ ਹੈ। ਨੈਕਸਟ ਪੁਆਇੰਟ, ਬੱਚੇ ਦੀ ਤਰ੍ਹਾਂ ਸਾਦਾ ਤੇ ਆਜ਼ਾਦ ਰਹੋ। ਨੈਕਸਟ, ਮੁਸੀਬਤਾਂ ਤੋਂ ਨਾ ਘਬਰਾਓ, ਇਹ ਜ਼ਿੰਦਗੀ ਨੂੰ ਦਿਲਚਸਪ ਬਣਾਉਂਦੀਆਂ ਹਨ। ਧੁੱਪ ਵਿੱਚ ਵੀ ਜ਼ਰੂਰ ਬੈਠੋ, ਇਸ ਦੇ ਨਾਲ ਤੁਹਾਨੂੰ ਖੁਸ਼ੀ ਵੀ ਮਿਲੇਗੀ। ਤਾਂ ਇਹ ਆਪਾਂ ਸਭ ਨੂੰ ਪਤਾ ਹੀ ਹੈ ਕਿ ਧੁੱਪ ਵਿੱਚ ਬੈਠਣ ਨਾਲ ਵਿਟਾਮਿਨ ਡੀ ਵੀ ਮਿਲਦਾ ਹੈ, ਸਾਡੀ ਸਕਿਨ ਉਸ ਨੂੰ ਜਨਰੇਟ ਕਰ ਲੈਂਦੀ ਹੈ। ਨੈਕਸਟ ਹੈ, ਦੂਜਿਆਂ ਦੀ ਸਹਾਇਤਾ ਕਰੋ, ਇਸ ਨਾਲ ਤੁਹਾਨੂੰ ਵਧੀਆ ਮਹਿਸੂਸ ਹੁੰਦਾ ਹੈ। ਨੈਕਸਟ ਪੁਆਇੰਟ ਜੋ ਲਿਖਿਆ ਗਿਆ ਸੀ ਉਹ ਇਹ ਸੀ, ਵਰਤਮਾਨ ਵਿੱਚ ਰਹਿਣਾ ਸਿੱਖੋ, ਸੁਪਨਿਆਂ ਨੂੰ ਮਰਨ ਨਾ ਦਿਓ, ਇਹ ਤੁਹਾਨੂੰ ਜਿਉਂਦਾ ਰੱਖਦੇ ਹਨ। ਨੈਕਸਟ ਹੈ, ਹਮੇਸ਼ਾ ਪੋਜ਼ਿਟਿਵ ਰਹੋ। ਤੇ ਨੈਕਸਟ ਲਿਖਿਆ ਹੈ, ਡੂੰਘੇ ਤੇ ਭਿੰਨੇ ਭਿੰਨੇ ਸਾਹ ਲਓ। ਆਪਣੀ ਜ਼ਿੰਦਗੀ ਦੇ ਨਿਯਮ ਤੁਸੀਂ ਖੁਦ ਤੈਅ ਕਰੋ।
ਨੈਕਸਟ ਪੁਆਇੰਟ, ਜ਼ਿੰਦਗੀ ਜਿਵੇਂ ਦੀ ਹੈ ਇਸ ਨੂੰ ਐਕਸੈਪਟ ਕਰੋ, ਪ੍ਰਵਾਨ ਕਰੋ। ਔਰ ਨੈਕਸਟ ਪੁਆਇੰਟ ਜੋ ਹੈ ਉਹ ਹੈ ਖੁਸ਼ ਰਹੋ, ਖੁਸ਼ ਲੋਕਾਂ ਨੂੰ ਦੁਨੀਆ ਪਸੰਦ ਕਰਦੀ ਹੈ। ਤੇ ਲਾਸਟ ਪੁਆਇੰਟ ਜੋ ਅਸੀਂ ਲਿਖਿਆ ਗਿਆ ਉਹ ਇਹ ਹੈ ਕਿ ਖਿੜਖੜਾ ਕੇ ਖੂਬ ਹੱਸੋ, ਇਹਦੇ ਨਾਲ ਕਿਸਮਤ ਚਮਕਦੀ ਹੈ। ਜੇਕਰ ਵੱਡੀ ਉਮਰ ਦੇ ਵਿਅਕਤੀ ਇਹਨਾਂ ਨੁਕਤਿਆਂ ਤੇ ਧਿਆਨ ਦੇ ਕੇ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਲੈਣ ਤੇ ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਹੀ ਬਣਾ ਲੈਣ, ਤਾਂ ਸਾਨੂੰ ਪੂਰਾ ਯਕੀਨ ਹੈ ਕਿ ਤੁਹਾਡੀ ਜ਼ਿੰਦਗੀ ਖੁਸ਼ਗਵਾਰ, ਤੰਦਰੁਸਤ ਹੋਵੇਗੀ ਤੇ ਤੁਸੀਂ ਲੰਬੀ ਖੁਸ਼ੀ ਭਰੀ ਜ਼ਿੰਦਗੀ ਬਤੀਤ ਕਰੋਗੇ, ਜੋ ਤੁਹਾਡੇ ਲਈ ਤੇ ਤੁਹਾਡੇ ਪਰਿਵਾਰ ਲਈ ਵੀ ਫਾਇਦੇਮੰਦ ਹੋਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।